ਆ ਗਈ, ਆ ਗਈ ਭਾਜੀ।
ਹੋਰ ਸੁਣਾ।
ਬਸ ਵਧੀਆ, ਠੀਕ ਹੈ ਭਾਜੀ।
ਹੋਰ ਸਿਹਤਾਂ ਕਿਵੇਂ ਆ?
ਸਿਹਤਾਂ ਠੀਕ ਹੈ ਭਾਜੀ।
ਕੋਈ ਨਵੀਂ ਤਾਜ਼ੀ?
ਨਵੀਂ ਤਾਂ ਬਸ ਜ਼ਿੰਦਗੀ ਆ, ਲੰਘੀ ਜਾਂਦੀ ਆ, ਵਧੀਆ।
ਹਾਂ।
ਵਧੀਆ ਜ਼ਿੰਦਗੀ ਆ, ਤੁਸੀਂ ਨਜ਼ਾਰੇ ਲੈਂਦੇ ਆ।
ਅਸੀਂ ਕੀ ਨਜ਼ਾਰੇ ਲੈਂਦੇ ਆ ਭਾਈ, ਨਜ਼ਾਰੇ ਤੁਹਾਡੀ ਤੋਂ, ਮੌਜਾਂ ਤਾਂ ਤੁਹਾਡੀਆਂ ਭਾਈ।
ਨਹੀਂ, ਸਾਡੀਆਂ ਕਾਹਦੀਆਂ ਮੌਜਾਂ, ਇੱਥੇ ਤਾਂ ਤੁਹਾਨੂੰ ਪਤਾ ਹੀ ਹੈ।
ਹਾਂ।
ਹੋਰ ਸੁਣਾਓ।
ਹੋਰ ਵਧੀਆ ਵੀਰੇ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮਕਾਰ?
ਕੰਮਕਾਰ ਵਧੀਆ ਚੱਲ ਰਿਹਾ, ਗੁਜ਼ਾਰਾ ਕਰ ਰਹੇ ਆ, ਨਜ਼ਾਰੇ ਲਈ ਜਾ ਰਹੇ ਆ।
ਅੱਛਾ, ਕਿਤੇ ਆਸਟ੍ਰੇਲੀਆ ਹੀ ਹੁਣ?
ਹਾਂ। ਹਾਂ, ਆਸਟ੍ਰੇਲੀਆ 'ਚ ਹੀ ਆ।
ਅੱਛਾ।
ਤੁਸੀਂ ਸੁਣਾਓ, ਤੁਸੀਂ ਕਿੱਥੇ ਹੋ?
ਬਸ ਵਧੀਆ, ਮੈਂ ਤਾਂ ਬਠਿੰਡੇ।
ਘਰੇ ਹੋ, ਬਾਹਰ ਹੋ?
ਮੈਂ ਸੰਗਰੂਰ ਹੀ ਸੀਗਾ।
ਕੰਮ ਤੇ ਆਏ ਹੋ ਵੈਸੇ ਜਾਂ ਘੁੰਮਣ ਫਿਰਨ ਵਾਸਤੇ?
ਨਾ, ਘੁੰਮਣ ਫਿਰਨ ਦਾ ਸਾਨੂੰ ਕਿੱਥੇ ਟਾਈਮ ਹੈ, ਮੈਂ ਤਾਂ ਆੜ੍ਹਤੀ ਲਵਾਇਆ ਸੀ।
ਅੱਛਾ ਅੱਛਾ ਅੱਛਾ। ਭਾਜੀ, ਇੱਕ ਮੈਂ ਕੰਮ ਕਹਿਣਾ ਤੁਹਾਨੂੰ, ਮੇਰਾ ਇੱਕ ਕੰਮ ਕਰਨਾ ਅੱਜ।
ਹੂੰ। ਦੱਸੋ।
ਔਖੇ ਹੋ, ਸਿੱਧੇ ਹੋ, ਜਿਵੇਂ ਮਰਜ਼ੀ ਕਰੋ।
ਦੱਸੋ, ਦੱਸੋ।
ਠੀਕ ਆ, ਇੱਕ ਛੋਟੀ ਜਿਹੀ ਭਾਈ ਨੂੰ ਤੁਹਾਨੂੰ ਜ਼ਿੰਮੇਵਾਰੀ ਦੇਣੀ ਆ।
ਦੱਸੋ।
ਤੇ ਮੇਰੀ ਜ਼ਿੰਮੇਵਾਰੀ ਤੁਹਾਨੂੰ ਚੱਕਣੀ ਪੈਣੀ ਆ।
ਦੱਸੋ ਤਾਂ ਸਹੀ, ਗੱਲ ਕੀ ਆ ਭਰਾ ਮੇਰਾ ਯਾਰ।
ਤੇ ਹਾਂ, ਮੈਂ ਦੱਸ ਕੋਈ ਨੀ, ਕੋਈ ਨੀ, ਕੋਈ ਨੀ, ਮੈਂ ਦੱਸ ਹੀ ਰਿਹਾ, ਮੈਂ ਤੁਹਾਨੂੰ ਐਵੇਂ ਤੇ ਨਹੀਂ ਕਹਿ ਰਿਹਾ। ਭਾਜੀ, ਮੈਂ ਪੇਮੈਂਟ ਭੇਜਣੀ ਸੀ ਤੁਹਾਡੇ ਕੋਲ, ਮੈਂ ਆ ਕੇ ਲੈਣੀ ਹੈ ਜ਼ਮੀਨ।
ਹੂੰ। ਅੱਛਾ।
ਉਹ ਪਲਾਟ ਵੇਖਿਆ ਸ਼ਹਿਰ 'ਚ।
ਅੱਛਾ।
ਮੈਂ ਕਿਹਾ ਯਾਰ, ਪੈਸਾ ਤੇ ਬੰਦਾ ਜਿੰਨਾ ਵੀ ਕਮਾ ਲਵੇ, ਜਿੰਨਾ ਵੀ ਜਮ੍ਹਾਂ ਕਰ ਲਵੇ ਨਾ, ਪੈਸੇ ਦਾ ਨਹੀਂ ਪਤਾ ਚੱਲਦਾ।
ਅੱਛਾ।
ਅਗਰ ਬੰਦਾ ਕੋਈ ਚੀਜ਼ ਲੈ ਕੇ ਛੱਡ ਦੇਵੇ ਨਾ, ਤੇ ਉਹਦਾ ਫਾਇਦਾ ਹੁੰਦਾ, ਤੁਹਾਨੂੰ ਪਤਾ ਹੀ ਆ।
ਹੂੰ। ਕਿੱਥੇ, ਮਾਨਸਾ ਤੁਹਾਡੇ ਸ਼ਹਿਰ ਹੀ ਲੈਣਾ ਹੈ?
ਤੇ ਹਾਂ।
ਮਾਨਸਾ ਹੀ ਲੈਣਾ, ਮਾਨਸਾ ਕਿੱਥੇ ਲੈਣਾ ਹੈ?
ਹਾਂ, ਇੱਧਰ ਹੀ ਲਵਾਂਗਾ ਤੇ ਮੈਂ ਤੁਹਾਨੂੰ ਲੋਕੇਸ਼ਨ ਵੀ ਭੇਜਾਂਗਾ ਇੱਕ ਦੋ ਦਿਨ ਬਾਅਦ।
ਅੱਛਾ।
ਠੀਕ ਹੈ ਨਾ? ਤੁਸੀਂ ਚੱਕਰ ਮਾਰਨਾ, ਵੇਖਣਾ ਹੈ, ਟਾਈਮ ਜਦੋਂ ਤੁਹਾਨੂੰ ਮਿਲੇ ਨਾ, ਫ੍ਰੀ ਹੋਵੇ, ਤੁਸੀਂ ਉੱਥੇ ਜਾ ਕੇ ਚੱਕਰ ਮਾਰਨਾ।
ਠੀਕ। ਮੈਂ ਤਾਂ ਵਿਹਲਾ ਹੀ ਆ ਕਹੇ। ਉਹ ਭਰਾ ਕਹੇ ਅੱਜ ਜਾਇਓ ਨਾ, ਵਿਹਲਾ ਹੀ ਆ ਮੈਂ।
ਹਾਂ ਕੋਈ ਨਾ, ਕੋਈ ਨਾ, ਜਦੋਂ ਬੰਦੇ ਨਾਲ ਪੂਰੀ ਗੱਲ ਪੱਕੀ ਹੋ ਗਈ ਨਾ, ਫਿਰ ਮੈਂ ਤੁਹਾਨੂੰ ਭੇਜਾਂਗਾ ਲੋਕੇਸ਼ਨ।
ਹੂੰ।
ਤੇ ਭਾਈ ਜੀ, ਪੇਮੈਂਟ ਤੁਸੀਂ ਆਪਣੇ ਕੋਲ ਰੱਖਣੀ ਆ।
ਕੋਈ ਗੱਲ ਨਹੀਂ।
ਜਦੋਂ ਮੇਰਾ ਸੌਦਾ ਹੋਵੇਗਾ ਨਾ, ਤੇ ਆਪਾਂ ਐਵੇਂ ਚੱਕ ਕੇ ਉਹਨਾਂ ਨੂੰ, ਬੰਦੇ ਨੂੰ ਪੈਸੇ ਦੇ ਦੇਵਾਂਗੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਇਹ ਗੱਲ ਆਪਣੇ ਦੋਨਾਂ ਦੀ ਗੱਲ ਆਪਣੇ ਦੋਨਾਂ 'ਚ ਰਹੇ, ਇਹ ਤੀਸਰੇ ਬੰਦੇ ਤੱਕ ਗੱਲ ਨਹੀਂ ਜਾਣੀ ਚਾਹੀਦੀ ਆ, ਠੀਕ ਹੈ ਨਾ?
ਕੋਈ ਚੱਕਰ ਹੀ ਨਹੀਂ।
ਗੱਲ ਬਿਲਕੁਲ ਵੀ ਬਾਹਰ ਨਾ ਨਿਕਲੇ।
ਹੂੰ।
ਗੱਲ ਆਪਣੇ ਦੋਨਾਂ ਦੀ ਗੱਲ ਆਪਣੇ ਦੋਨਾਂ 'ਚ ਰਹੇ।
ਠੀਕ ਹੈ।
ਗੱਲ ਬਿਲਕੁਲ ਵੀ ਸ਼ੋ ਨਹੀਂ ਹੋਣੀ ਚਾਹੀਦੀ ਆ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਬਾਈ।
ਹਾਂ, ਤੇ ਦੇਖੋ, ਪਤਾ ਕੀ ਗੱਲ ਆ ਭਾਈ ਜੀ, ਭੇਜਣ ਨੂੰ ਨਾ ਕਿਸੇ ਹੋਰ ਬੰਦੇ ਨਾਲ ਵੀ ਗੱਲ ਕਰ ਸਕਦਾ, ਕਿਸੇ ਯਾਰ ਮਿੱਤਰ ਨਾਲ, ਕਿਸੇ ਰਿਸ਼ਤੇਦਾਰ ਨਾਲ, ਕਿਸੇ ਨਾਲ ਵੀ ਗੱਲ ਕਰ ਸਕਦਾ ਜਿਹੜਾ, ਕਿਉਂਕਿ ਇਹ ਹੁੰਦੀ ਆ ਭਰੋਸੇ ਦੀ ਗੱਲ ਹੈ।
ਹੂੰ।
ਕਿੰਨੇ ਕਿਉਂਕਿ ਸਾਨੂੰ ਮੈਂ ਥੋੜੇ ਥੋੜੇ ਕਰਕੇ ਭੇਜਾਂਗਾ, ਇੱਕਦਮ ਨਹੀਂ ਭੇਜਦਾ।
ਕਿੰਨੇ ਕੁ ਪੈਸੇ ਭੇਜਣੇ ਆ? ਹੂੰ।
15-16 ਲੱਖ ਰੁਪਏ ਤੁਹਾਨੂੰ ਅੱਜ ਭੇਜਾਂਗਾ।
ਹੂੰ।
ਤੇ ਤੁਸੀਂ ਫਿਰ 2-4 ਦਿਨਾਂ ਬਾਅਦ ਠਹਿਰ ਕੇ ਨਾ, 20-25 ਲੱਖ ਰੁਪਏ 2-4 ਦਿਨਾਂ ਬਾਅਦ ਫਿਰ ਭੇਜਾਂਗਾ, ਠੀਕ ਆ?
ਫਿਰ ਮੈਨੂੰ ਕਹਿਣਗੇ ਵੀ ਇੰਨੇ ਪੈਸੇ ਕਿੱਥੋਂ ਆਏ ਨੇ, ਘਰੇ ਪ੍ਰੋਬਲਮ ਆਊ।
ਕੌਣ ਕਹੇਗਾ?
ਘਰ ਦੇ। ਹੁਣ ਮੈਂ, ਤੁਸੀਂ ਕਾਹ ਚ ਭੇਜੋਗੇ ਮੈਨੂੰ? ਮੇਰਾ ਅਕਾਊਂਟ ਜੁਆਇੰਟ ਆ ਯਾਰ।
<laughs> ਅੱਛਾ, ਘਰਦਿਆਂ ਦਾ ਏਦਾਂ ਦਾਬਾ ਤੁਹਾਡੇ ਤੇ?
ਜਾਂ ਫਿਰ ਮੈਂ ਆੜ੍ਹਤੀਏ ਦਾ ਅਕਾਊਂਟ ਭੇਜ ਦੇਣਾ ਤੁਹਾਨੂੰ।
ਯਾਰ ਤੇਰੀ ਮਰਜ਼ੀ ਆ, ਮੈਂ ਤੇ ਤੇਰੇ ਨਾਲ ਮੇਰਾ ਤੇ ਰਾਬਤਾ ਭਾਈ, ਮੇਰੀ ਕੀ ਆੜ੍ਹਤੀ ਨਾਲ ਕਿਸੇ ਨਾਲ ਕੋਈ ਗੱਲ ਨਹੀਂ ਹੈ, ਠੀਕ ਹੈ ਨਾ?
ਹੂੰ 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 ਹੂੰ
ਮੈਂ ਤੁਹਾਡੇ ਕੋਲ ਭੇਜਣਾ। ਯਾਰ ਦੇਖ, ਭਰਾ ਤੇ ਇੱਕ ਦੂਜੇ ਤੇ ਹੀ ਮਾਣ ਹੁੰਦਾ ਹੈ, ਠੀਕ ਹੈ ਨਾ? ਯਾਰ ਪੈਸਾ ਤਾਂ ਜਿੰਨਾ ਵੀ ਕਮਾ ਰਹੇ, ਜੋ ਜਮ੍ਹਾਂ ਕਰਦੇ ਆ ਨਾ, ਪੈਸੇ ਦੀ ਸੰਭਾਲਣੀ ਹੈ ਭਾਈ।
ਭੇਜ ਦੀ। ਹੂੰ।
ਕੋਈ ਮੈਂ ਕਿਹਾ ਚੀਜ਼ ਲੈ ਕੇ ਛੱਡਦੀ, ਅੱਗੇ ਜ਼ਿੰਦਗੀ 'ਚ ਕੰਮ ਆਣੀ ਆ।
ਕੋਈ ਹੂੰ ਹੂੰ ਹੂੰ
ਹਾਂ, ਤੇ ਤੁਸੀਂ ਮੈਨੂੰ ਇਸੇ WhatsApp ਤੇ ਖਾਤੇ ਦਾ ਫੋਟੋ ਭੇਜੋ ਬਸ।
ਖਾਤੇ ਦਾ ਫੋਟੋ ਭੇਜ ਦੇਣਾ।
ਹਾਂ, ਭੇਜ ਦੇ, ਭੇਜ ਦੇ ਯਾਰ, ਮੈਂ ਬੈਂਕ ਤੇ ਜਾਣਾ ਪੇਮੈਂਟ ਲਵਾਉਣੇ। ਗੱਲ ਸ਼ੋਅ ਨਹੀਂ ਕਰਨੀ ਹੈ, ਜਿਹੜਾ ਤੁਹਾਡੇ ਤੇ ਮਾਣ ਹੈ ਨਾ, ਮਾਣ ਨਹੀਂ ਤੋੜਨਾ ਭਾਈ ਜੀ, ਠੀਕ ਆ?
ਮੈਂ ਤੈਨੂੰ ਬਾਈ ਫੋਨ ਕੱਟੀ ਨਾ, ਗੱਲ ਸੁਣੀ ਮੇਰੀ।
ਹਾਂ।
ਬਾਬੇ ਨਾਨਕ ਦੀ ਫੋਟੋ ਲਾਈ ਆ ਉੱਤੇ ਯਾਰ।
ਅੱਛਾ।
ਹੈਂ, ਬੇਈਮਾਨਿਆਂ ਤੇ ਲੱਕ ਬੰਨਿਆ ਫਰਾਡ ਕਰਨ ਤੇ ਤੁਸੀਂ।
ਹਾਂ ਹਾਂ। ਅੱਛਾ।
ਮੈਂ ਕੁਲਦੀਪ ਚੱਠਾ ਬੋਲਦਾ, ਤੇਰੀ ਵੀਡੀਓ ਫੇਸਬੁੱਕ ਤੇ ਕਿਉਂ ਕੱਟ ਗਿਆ ਹੁਣ?